Hi guys, good morning, welcome back to the channel. Guys, ਅੱਜ ਮੈਂ ਛੇਤੀ ਉੱਠ ਗਈ ਕਿਉਂਕਿ ਵੈਸੇ ਹੀ ਛੇਤੀ ਉੱਠ ਗਈ ਮੈਂ ਤਾਂ ਕੋਈ ਰੀਜ਼ਨ ਨਹੀਂ ਹੈਗਾ। ਤੇ 9:30 ਹੋ ਗਿਆ ਤੇ ਮਨੀਸ਼ਾ ਇੱਧਰ ਤਿਆਰ ਹੋ ਗਈ ਆ ਇੱਕਦਮ ਇਹ ਸਕੂਲ ਜਾਣ ਲਈ।
ਹਾਈ ਗਾਇਸ, ਹਾਈ, ਮੈਂ ਹੁੰਨੀ ਪਈ ਤਿਆਰ ਪੂਰੀ ਤਰ੍ਹਾਂ ਦੀ।
ਹਲੇ ਹੁੰਦੀ ਪਈ ਤਿਆਰ ਤੇ ਸਕੂਲ ਲੱਗਣ ਨੂੰ ਥੋੜਾ ਟਾਈਮ ਰਹਿ ਗਿਆ ਤੇ ਹਲੇ ਹੁੰਦੀ ਪਈ ਤਿਆਰ। 10 ਵਜੇ ਸਕੂਲ ਲੱਗੇ ਉਹ ਵੀ ਫਿਰ ਵੀ ਇਹਦਾ ਇਹੀ ਹਾਲ ਰਹਿਣਾ, ਜੇ 8 ਵਜੇ ਲੱਗੇ ਤਾਂ ਵੀ ਇਹਦਾ ਇਹੀ ਹਾਲ ਰਹਿਣਾ। ਤੇ ਇੱਧਰ ਮੰਮਾ।
ਹੈਲੋ ਗਾਇਸ, ਦੇਖ ਲਓ ਮਨੀਸ਼ਾ ਨੂੰ ਮੈਂ 8 ਵਜੇ ਦਾ ਤਿਆਰ ਕੀਤਾ ਤੇ ਮਨੀਸ਼ਾ ਚੱਲੀ ਆ। ਹੁਣ ਕਿੰਨਾ ਟਾਈਮ ਹੋਇਆ? 9:30।
9:30 ਤੋਂ ਉੱਪਰ ਹੋ ਗਿਆ, 40 ਹੋ ਗਏ।
ਦੇਖ ਲਓ ਗਾਇਸ, ਟਾਈਮ ਨਾਲ ਤਿਆਰ ਕਰਨ ਦੇ ਬਾਵਜੂਦ ਵੀ ਮਨੀਸ਼ਾ ਟਾਈਮ ਨਾਲ ਸਕੂਲੇ ਨਹੀਂ ਤੁਰਦੀ।
ਆਹੋ।
ਮੈਂ ਵੀ ਆਪਣਾ ਕੁਛ ਗਵਾਹੀ ਦੇਣਾ ਚਾਹੁੰਦੀ।
ਤੇ
ਤੂੰ ਕਿਹੜੀ ਦਲੀਲ ਦੇਣਾ ਚਾਹੁੰਦੀ? ਕਹਿੰਦੀ ਮੈਂ ਆਪਣੀ ਗਵਾਹੀ ਦੇਣਾ ਚਾਹੁੰਦੀ। ਪਾਪਾ, ਗਾਇਸ, ਇੱਧਰ ਪਾਪਾ ਸਕੂਟਰੀ ਵਗੈਰਾ ਕੱਢਣ ਲਈ ਤਿਆਰ ਹੁੰਦੇ ਪਏ ਆ। ਤਿਆਰ ਕੀ ਮਤਲਬ?
ਤਿਆਰ ਹੀ ਆ।
ਮਤਲਬ ਕੀ ਉਹ ਦਰਵਾਜ਼ੇ ਵਗੈਰਾ ਖੋਲਦੇ ਪਏ।
ਮੰਮਾ ਕਹਿੰਦੇ ਗਾਇਸ, ਮੈਂ ਮਨੀਸ਼ਾ 8 ਵਜੇ ਤਿਆਰ ਕੀਤੀ ਆ।
ਹਾਂ ਹਾਂ।
8 ਵਜੇ ਤਾਂ ਮੈਂ ਉੱਠੀ ਸੀਗੀ। ਇਹ ਤਾਂ ਪਤਾ ਲੱਗਦਾ ਪਕੜੇ ਗਏ ਮੰਮਾ।
ਨਹੀਂ, ਮੈਂ ਕਿਹੜਾ ਰੱਥ ਜੋਤਣਾ ਆ ਵੀ ਰੱਥ ਤਿਆਰ ਕਰਨਾ, ਘੋੜੇ ਘੋੜੇ ਲਾਉਣੇ ਆ, ਸਕੂਟਰੀ ਖੜੀ ਕੱਢ ਕੇ ਬਾਹਰ ਨੂੰ ਲੈ ਕੇ ਤਿੱਤਰ।
ਪਕੜੇ ਗਏ।
ਮੈਂ ਰੱਥ ਜੋਤਣਾ।
ਮੇਰਾ ਉਹੀ ਮੀਨ ਸੀ, ਮੇਰਾ ਉਹੀ ਮਤਲਬ ਸੀ। ਹੈ
ਮੈਨੂੰ ਛੱਡਣ ਜਾਣਾ ਘੋੜੇ ਜੋਤਣਾ ਜੋਤੋ
ਤੈਨੂੰ ਛੱਡਣ ਜਾਣਾ ਕਿ ਕਿਸੇ ਰਾਜਕੁਮਾਰੀ ਨੂੰ ਛੱਡਣ ਜਾਣਾ?
ਰਾਜਕੁਮਾਰੀ।
ਤੂੰ ਕਿ ਮੈਂ ਰਾਜਕੁਮਾਰੀ ਨਾਲੋਂ ਘੱਟ ਦੀ ਹੈਗੀ।
ਠੀਕ ਆ ਗਾਇਸ, ਮੈਂ ਤਿਆਰ ਹੁੰਦੀ ਪਈ ਆ। ਪਤਾ ਨਹੀਂ ਅੱਜ ਮੈਨੂੰ ਕਿੰਨੇ ਵਜੇ ਛੁੱਟੀ ਹੋਊਗੀ। ਪ੍ਰੀਟੀਕਲ ਅੱਜ ਮੇਰਾ ਪ੍ਰੀਟੀਕਲ।
ਗਾਈਜ਼, ਇਹਨੂੰ ਪਤਾ ਨਹੀਂ ਕਿੰਨੇ ਵਜੇ ਛੁੱਟੀ ਹੋਊਗੀ। ਵੈਸੇ ਤੇ ਇਹਦੇ ਪੇਪਰ ਹੁੰਦੇ ਸੀਗੇ ਤੇ ਅੱਜ ਇਹਦਾ ਪ੍ਰੈਕਟੀਕਲ ਆ। ਪ੍ਰੈਕਟੀਕਲ ਤਾਂ ਨਹੀਂ ਛੋਟਾ ਹੀ ਹੁੰਦਾ।
ਉਹ ਵੀ ਪੇਪਰ ਹੀ ਹੁੰਦਾ ਵੈਸੇ, ਪ੍ਰੈਕਟੀਕਲ ਵਾਲਾ ਪੇਪਰ ਹੁੰਦਾ।
ਚੱਲ ਕੁੜੀਏ।
ਆਹੋ, ਪ੍ਰੈਕਟੀਕਲ ਵਾਲਾ ਪੇਪਰ ਕਹਿ ਲਓ, ਪਤਾ ਨਹੀਂ ਖਰੇ ਲੰਬਾ ਹੁੰਦਾ ਖਰੇ ਛੋਟਾ ਹੁੰਦਾ।
ਪਾਪਾ ਰੁਕ ਜਾ ਤਾਂ।
I think ਉਹ ਕੱਲਾ ਕੱਲਾ ਲੈਂਦੇ ਹੁੰਦੇ ਨੇ, ਕੱਲੇ ਕੱਲੇ ਬੱਚੇ ਦਾ। I think ਉਹ ਲੰਬਾ ਹੋਊਗਾ ਮੇਰੇ ਹਿਸਾਬ ਨਾਲ। ਤੇ ਜਿਹੜਾ ਪੇਪਰ ਹੁੰਦਾ ਉਹ ਤਾਂ ਚਲੋ ਇਕੱਠੇ ਆਪਾਂ ਟਾਈਮ ਤੇ ਉਹ ਹੋ ਜਾਂਦਾ ਹੁੰਦਾ, ਲੈ ਲੈਂਦੇ ਹੁੰਦੇ ਆ। ਤੇ ਨਿਸ਼ਾ, ਅੱਜ ਸ਼ਾਇਦ ਤੈਨੂੰ ਲੇਟ ਛੁੱਟੀ ਹੋਊਗੀ ਭੈਣ।
ਪਤਾ ਨਹੀਂ, ਮੈਂ ਕੀ ਕਹਿ ਸਕਦੀ।
ਬਾਹਨ, ਤੈਨੂੰ ਲੇਟ ਛੁੱਟੀ ਹੋਣੀ ਅੱਜ।
ਉਹ ਤਾਂ ਮੈਡਮ ਦੀ ਸਪੀਡ ਤੇ ਆ ਹਨਾ।
ਇਹ ਵੀ ਇੱਕ ਪੁਆਇੰਟ ਆ।
ਇਹ ਵੀ ਇੱਕ ਫੈਕਟ ਆ ਕਿ ਮੈਡਮ ਤੇਜ਼ ਲਊਗੇ ਜਾਂ ਸਲੋ।
ਯੈਸ। ਗਾਈਜ਼, ਪਤਾ ਨਾ ਪਾਪਾ ਤਾਂ ਬਾਹਰੋਂ ਆਏ ਤੇ ਪਾਪਾ ਕਹਿੰਦੇ ਬਾਹਰ ਬੜੀ ਠੰਡ ਆ। ਪਾਪਾ ਦਾ ਤਾਂ ਜਿੱਦਾਂ ਕੰਬਦੇ ਨਹੀਂ ਹੁੰਦੇ ਬੰਦਾ, ਉੱਦਾਂ ਕੰਬਦੇ ਸੀ। ਪਾਪਾ ਕਹਿੰਦੇ ਕੋਈ ਨਾ, ਆਪਾਂ ਰੋਟੀ ਬਣਾ ਕੇ ਖਾਂਦੇ ਆ। ਪਾਪਾ ਕਹਿੰਦੇ ਰੋਟੀ ਦਾ ਠੰਡ ਰੁਕ ਜਾਣੀ ਹੈ ਜਿਹੜੀ ਮੈਨੂੰ ਲੱਗਦੀ ਪਈ ਆ। ਤੇ ਨਾ ਸਵੇਰੇ ਨਾ ਜਦੋਂ ਨਾ ਪਾਪਾ ਮਨੀਸ਼ਾ ਨੂੰ ਛੱਡ ਕੇ ਆਏ ਨਾ, ਪਾਪਾ ਦੀ ਜੈਕਟ ਪੂਰੀ ਗਿੱਲੀ ਹੋ ਗਈ ਸੀਗੀ ਪਾਣੀ ਦੇ ਨਾਲ। ਉਸ ਦੀਆਂ ਬੂੰਦਾਂ ਹੁੰਦੀਆਂ ਨਾ ਅੰਮਾ, ਉਹਦੇ ਨਾਲ ਗਿੱਲੀ ਹੋ ਗਈ ਸੀਗੀ। ਤੇ ਹਨਾ ਇਹ ਮਤਲਬ ਕਿ ਇੰਨੀ ਵਾਰ ਉਹ ਤਰੇਲ ਹੁੰਦੀ ਨਾ ਅੰਮਾ, ਤਰੇਲ ਪਈ ਹੋਈ ਸੀ ਤੇ ਬਾਹਰ ਇੰਨੀ ਤਰੇਲ ਪਈ ਹੋਈ ਸੀ। ਤੇ ਹੁਣ ਪਾਪਾ ਬਾਹਰੋਂ ਆ ਗਏ ਆ, ਕੋਈ ਕੰਮ ਸੀਗਾ ਪਾਪਾ ਨੂੰ। ਹੁਣ ਪਾਪਾ ਬਾਹਰੋਂ ਆਏ ਤੇ ਪਾਪਾ ਨੂੰ ਫਿਰ ਠੰਡ ਲੱਗਦੀ ਪਈ। ਮੰਮਾ ਰੋਟੀ ਬਣਾ ਕੇ ਦਿਓ, ਪਾਪਾ ਦੀ ਠੰਡ ਹਟੂਗੀ। ਤੇ ਪਾਪਾ ਨੇ
ਮਾਂ ਤੇਰੀ ਬਸ ਬਾਟ ਹੱਦ ਹੀ ਕਰ ਦਿੰਦੀ ਹੈ।
ਪਾਪਾ ਰੋਟੀ ਬਣਾ ਕੇ ਦਿਓ ਉਹਨਾਂ।
ਗਰਮ ਤਾਂ ਹੋਊਗਾ ਹੀ ਰੋਟੀ ਦੇ ਨਾਲ।
ਅੱਜ ਮੰਮਾ ਬਣਾਉਗੇ ਮੱਕੇ ਦੀ ਰੋਟੀ, ਮੱਕੇ ਦੀ ਰੋਟੀ ਬਣਾਓਗੇ ਅੱਜ ਮੰਮਾ। ਜਿੱਦਾਂ ਕਹਿੰਦੇ ਨਹੀਂ ਹੁੰਦੇ ਮੱਕੇ ਦੀ ਰੋਟੀ, ਅੱਜ ਮੰਮਾ ਮੱਕੀ ਦੀ ਰੋਟੀ ਬਣਾਓਗੇ। ਤੇ ਅੱਜ ਮੰਮਾ ਕਹਿੰਦੇ ਤੂੰ ਰੋਟੀ ਬਣਾਉਣ ਰਹਿਣ ਦੇ, ਮੈਂ ਮੱਕੀ ਦੀ ਰੋਟੀ ਬਣਾਉਣੀ ਆ। ਹਾਲੇ ਨਹੀਂ ਬਣਾਓਗੇ, ਮੈਂ ਥੋੜੀ ਦੇਰ ਬਾਅਦ ਚ ਬਣਾਉਂਗੀ ਨਾ ਤੁਸੀਂ 12 ਕੁ ਵਜੇ ਬਣਾਓਗੇ, ਕਿਉਂਕਿ ਫਿਰ ਇੱਦਾਂ ਠੰਡੀ ਹੋ ਜਾਣੀ ਨਾ, ਫਿਰ ਪਾਪਾ ਦੀ ਉਹ ਨਿੱਘ ਨਹੀਂ ਜਾਣਾ, ਪਾਪਾ ਨੂੰ ਨਿੱਘ ਨਹੀਂ ਆਉਣਾ ਤੇ
12 ਕੁ ਵਜੇ ਬਣਾਵਾਂਗੇ।
ਹੀਟ ਨਹੀਂ ਹੋਣੀ।
ਹੀਟ ਨਹੀਂ ਆਉਣੀ ਪਾਪਾ ਨੂੰ। ਫਿਰ ਥੋੜੀ ਦੇਰ ਬਾਅਦ ਚ ਬਣਾਓਗੇ ਮੰਮਾ ਰੋਟੀ।
ਰੁਕੋ ਰੁਕੋ, ਇੱਥੇ ਰੁਕੋ ਮੇਰੇ ਨਾਲ।
ਮਨੀਸ਼ਾ ਹਟ ਜਾ ਕਰ, ਤੂੰ ਕੀ ਕਰਦੀ ਆ?
ਸੁਨੇਹਾ ਬਣਾ ਮੂੰਹ ਦਾ। ਓ ਮਾਈ ਗॉड, ਇੱਧਰ ਆ ਗਾਇਸ, ਇੱਧਰ ਆ, ਇੱਧਰ ਇੱਧਰ ਆਓ। ਤੁਸੀਂ ਤਾਂ ਪਹਿਲਾਂ ਹੀ ਛੁੱਟ ਗਿਆ ਸੀ ਅੰਦਰੋਂ, ਲੇਟ ਕਿੱਦਾਂ ਆਈਆਂ?
ਹੈਲੋ Hello guys.
ਲੱਛੋ ਆ ਗਈ। Hi ਗਾਇਸ।
ਇਹ ਸ਼ਰਮ ਆਂਦੀ ਆ, ਇਹਦੀ ਮੂੰਹ ਦਿਖਾਈ ਕਰਾਣੀ ਅਸੀਂ।
ਸ਼ਰਮ ਆ ਗਈ ਮੈਂ, ਹਾਏ ਹਾਏ।
ਨਹੀਂ ਹੈ।
ਕੀ ਇੱਧਰ ਨੂੰ ਆ ਤੇ ਚੱਲੀ ਆ?
ਮੈਂ ਇੰਜਲਾ ਇੰਜਲਾ ਹੋਣਾ ਜਾਣਾ।
ਅੰਮਾ, ਇਹ ਲక్ష్ਮੀ ਹੁਣ ਇਹ ਹੁਣ ਦਿਖਾਉਂਦੀ ਆ।
ਠੀਕ ਆ।
ਮੈਂ ਇੰਜਲਾ ਹੋਣਾ ਘਰੇ ਜਾਣਾ।
ਇਹ ਪਾਗਲ ਆ।
ਨਾ ਨਾ, ਬਸ।
ਪਤਾ ਕਰਨਾ ਨਾ
ਇੰਨੀ ਠੰਡ ਲੱਗਦੀ ਤਾਂ ਕੁਛ ਐਕਸਟਰਾ ਪਾ ਕੇ ਆਇਆ ਕਰੋ।
ਠੰਡ ਬਹੁਤ ਆ, ਘਰ ਦੇ ਗਾਲਾਂ ਕੱਢਦੇ ਮੈਨੂੰ।
ਹਾਂ, ਧੁੰਦ ਪਈ, ਪਾਪਾ ਇੱਧਰ ਸਾਈਡ ਤੇ ਖੜੇ ਆ।
ਬਾਹਰ ਵੀ ਸ਼ੂਟ ਕਰ ਲਓ।
ਚਲੋ ਚੱਲੀਏ।
ਬਾਏ
ਬਾਏ।
ਬਾਏ।
ਬਾਏ ਨੂਰ।
ਮੈਂ ਇਹਨਾਂ ਨੂੰ ਕਾਹਦੀ ਬਾਏ? ਇਹਨਾਂ ਦੇ ਮੂੰਹ ਤੇ ਦੋ ਦੋ ਚਪੇੜਾਂ ਮਾਰੋ।
ਕਿਹਨਾਂ ਦੇ ਮੂੰਹ ਤੇ? ਤੇਰੇ ਮੂੰਹ ਤੇ?
ਤੁਹਾਡੇ ਮੂੰਹ ਤੇ, ਤੇਰੇ ਨੂਰੀ।
ਅਸੀਂ ਖਬਰਦਾਰ। ਸਤਿ ਸ੍ਰੀ ਅਕਾਲ ਅੰਕਲ ਜੀ, ਤੁਹਾਨੂੰ ਤਾਂ ਦੇਖਿਆ ਹੀ ਨਹੀਂ।
ਅੰਕਲ ਇਨਵਿਜ਼ੀਬਲ ਹੋ ਗਏ ਤੂੰ ਕਹ ਧੁੰਦ ਵਿੱਚ ਹੈ।
ਮੈਂ ਚੱਲ ਜੀ ਤੁਹਾਨੂੰ ਕਰ
ਲੱਚ ਤੂੰ ਕਹ ਅੰਕਲ ਇਨਵਿਜ਼ੀਬਲ ਹੋ ਗਏ ਧੁੰਦ ਵਿੱਚ।
ਨਾਮ ਤਾਂ ਸਹੀ ਲੈ ਲਓ।
ਲక్ష్ਮੀ ਲਾ ਲੈ ਬਸ। ਲక్ష్ਮੀ ਠੀਕ ਆ, ਚਲੋ ਆਪਾਂ ਚੱਲੀਏ ਉਧਰ।
ਹੁਣ ਮੁਲਾਕਾਤ ਹੋਗੀ ਮੰਡੇ।
ਚੱਲ ਆਏ ਜੀ, ਚੱਲ ਜਾਂਦੇ ਤੁਰ ਕੇ।
ਆਹੋ, ਮੰਡੇ ਤੁਰ ਕੇ ਜਾਂਦੇ ਆ।
ਆ ਬੈਗ ਇੱਥੇ ਰੱਖ ਦੇ।
ਰੱਖ ਦਿੰਨੇ ਆ।
ਅਸੀਂ ਮੁਲਾਕਾਤ ਕਰਨ ਆਵਾਂਗੇ ਮੰਡੇ।
ਕਿਉਂਕਿ ਸਾਨੂੰ ਵਿੱਚ ਛੁੱਟੀਆਂ ਹੁਣ।
ਬਹੁਤ।
ਮੈਂ ਹੁਣ ਛੁੱਟੀਆਂ
ਹਾਂ, ਯੈਸ, ਤਿੰਨ ਛੁੱਟੀਆਂ।
ਬਹੁਤ ਜ਼ਿਆਦਾ ਦੋ ਛੁੱਟੀਆਂ। ਐਵੇਂ।
ਹੁਣ ਪਾਪਾ ਨੇ ਕਹਿਣਾ ਇੱਕ ਦਿਨ ਸਕੂਲੇ ਆ ਜਾ, ਤਿੰਨ ਛੁੱਟੀਆਂ ਕਰ ਲਓ, ਹਨਾ।
ਮੌਜਾਂ ਹੀ ਮੌਜਾਂ।
ਹੋਰ।
ਸਾਡੇ ਟਾਈਮ ਤਾਂ ਇੱਕ ਵੀ ਛੁੱਟੀ ਹੁੰਦੀ ਸੀ।
ਗਾਇਸ, ਤੁਰ ਕੇ ਨਾ ਜਾਈਓ, ਤੁਰ ਕੇ ਜਾਈਓ।
ਔਖਾ ਹੀ ਸੀ
ਬਹੁਤ ਔਖਾ ਸੀ, ਪਰ ਅਸੀਂ ਪੜ੍ਹਨ ਨੂੰ ਠੀਕ ਸੀਗੇ।
ਔਰ ਅੰਕਲ, ਅਸੀਂ ਵੀ ਠੀਕ ਆ।
ਠੀਕ ਅੰਕਲ ਜੀ।
ਇਹਦਾ ਸਕੂਲ ਵਾਲੇ ਟਾਈਮ ਉੱਠਦੀ ਆ, ਉਦਾਂ ਨਹੀਂ ਉੱਠਦੀ ਇਹ।
ਪਤਾ ਅੰਕਲ ਜੀ,
ਮਨੀਸ਼ਾ, ਤੇਰੀ ਬੇਇੱਜ਼ਤੀ ਕੋਈ ਨਹੀਂ ਕਰ ਸਕਦਾ, ਅੰਕਲ ਕਰ ਸਕਦੇ ਬਸ,
ਮੈਂ ਕੁਛ ਕਿਹਾ ਹੀ ਨਹੀਂ।
ਹਨਾ ਅੰਕਲ?
ਕੱਲ 12 ਵਜੇ ਉੱਠਦੀ ਆ।
ਓ ਲੈ,
ਉਹ ਤਾਂ ਮੈਨੂੰ ਅੱਗੇ ਦੀ ਪਤਾ ਲੱਗਦਾ ਜਦੋਂ 12 ਵਜੇ।
ਉਹ ਤਾਂ ਲੱਗ ਹੀ ਜਾਂਦਾ ਹਨਾ ਵੀ ਪਤਾ ਉਹ ਚ ਕਰ ਹੈ।
ਇਹ ਗੁੱਡ ਆਫਟਰਨੂਨ ਕਿਹਾ ਕਰ ਉੱਠ ਕੇ। Guys, good afternoon.
ਮੈਂ ਕੁਛ ਵੀ ਨਹੀਂ ਕਹਿੰਦੀ, ਮੈਂ ਸਿੱਧਾ vlog ਅੱਗੇ ਕੰਟੀਨਿਊ ਕਰਦੀ ਆ।
Hello guys, good afternoon, bye bye.
Bye guys, bye. ਆ ਕੇ ਲੜੀ ਜਾਂਦੀ ਉਹਦੇ ਨਾਲ, ਕਿਉਂ ਲੜਦੀ? ਖਬਰਦਾਰ ਜੇ ਮੇਰੀ ਨੂਰੀ ਨੂੰ ਕੁਛ ਕਿਹਾ। ਨੂਰੀ, ਗਾਇਸ, ਇਹ ਲੜੀ ਜਾਣੀਆਂ ਆਪਸ ਚ। ਜਾ ਜਾਣ, ਜਾਂਦੀ ਰਹੀ ਹੁਣ।
ਇਹ ਕੀ ਆ? ਚੱਲ
ਨਹੀਂ ਜਾਣਾ, ਤੇਰਾ ਚਾਚਾ ਕਹਿੰਦਾ ਇਹ ਵੇਟ ਕਰੋ।
ਗਾਇਸ, ਅਸੀਂ ਦੁਕਾਨ ਤੇ ਆਏ ਆ ਫੇਰ ਸੀਰਨੀ ਲੈਣ। ਇੱਥੇ ਦੇਖੋ ਸਾਰੀ ਵੈਰਾਈਟੀ ਆ। ਆ ਮਿੱਠੀ ਸੀਰਨੀ ਪਈ ਆ, ਹੋਰ ਵਗੈਰਾ ਆਹ ਸਮਾਨ ਵੀ ਹੈਗਾ ਸਾਰਾ, ਮਟਰੀ ਵਗੈਰਾ, ਤੇ ਇੱਧਰ ਵੀ ਸਾਰੇ ਪਈ ਆ। ਆਹ ਦੇ ਸ਼ੱਕਰ ਪਾਰੇ ਟੇਸਟੀ ਆ। ਆਹ ਤਾਂ ਗੁੜ ਵਾਲੇ ਆ ਨਾ, ਆ ਮੱਠੀਆਂ, ਆ ਕੰਡਾ, ਆ ਕੰਡਾ।
ਹੂੰ
ਗਾਈਜ਼, ਮਨੀਸ਼ਾ ਘਰ ਆ ਚੁੱਕੀ ਹੈ ਤੇ ਅਸੀਂ ਡਿਨਰ ਨਹੀਂ, ਸੌਰੀ, ਲੰਚ ਵੀ ਕਰ ਲਿਆ। ਕੀ ਕਹੀਏ ਨਹੀਂ।
ਤਾਂ ਮੈਂ ਇੰਨੀ ਵੀ ਲੈ ਕੇ ਆਈ ਸੀ ਐਤਕੀ ਸੀਨ ਜਿਹੀ ਆਹ ਪਵਾਏ ਕੀ ਸ਼ੱਕਰ ਪਾਰੇ।
ਹਾਂ। ਆਹੋ।
ਪਿਛਲੀ ਵਾਰੀ ਗੋਗਲ ਲਿਆਂਦੇ ਸੀ ਨਾ, ਮੰਮਾ ਕਹਿੰਦੇ ਸ਼ੱਕਰ ਪਾਰੇ ਪਵਾਈਓ, ਤੇ ਐਤਕੀ ਸ਼ੱਕਰ ਪਾਰੇ ਲਿਆਂਦੇ ਤੇ ਨਾਲ ਸੀਰਨੀ, ਤੇ ਜੋ ਕਿ ਤੁਹਾਨੂੰ ਮੈਂ ਦਿਖਾਈ ਦਿੱਤਾ ਸੀ ਦੁਕਾਨ ਤੇ, ਦੁਕਾਨ ਕਿੱਦਾਂ ਦੀ ਆ।
ਹੂੰ।
ਤੇ
ਗਾਇਸ, ਜਿਹਨੇ ਵੀ ਸੀਰਨੀ ਦਾ ਮਨ ਕਰਦਾ, ਉਹ ਵਿਆਹਾਂ ਨੂੰ ਨਾ ਉਡੀਕੋ, ਉਹ ਜਾ ਕੇ ਉਸੇ ਸ਼ਾਪ ਤੋਂ ਸ਼ਾਪਿੰਗ ਕਰ ਲਓ, ਤੁਹਾਨੂੰ ਭਾਜੀ ਮਿਲ ਜੂਗੀ।
ਹਾਂ। ਅੱਗੇ ਨਹੀਂ ਤਾਂ ਆਪਾਂ ਨੂੰ ਹੁੰਦਾ ਸੀਗਾ ਕਦੋਂ ਮਤਲਬ ਕੋਈ ਵਿਆਹ ਹੋਊਗਾ ਤੇ ਉਦੋਂ ਖਾਵਾਂਗੇ, ਹੁਣ ਪਰ ਆਪਾਂ ਨੂੰ ਪਤਾ ਲੱਗ ਗਿਆ ਸੀ ਸੈਕਿੰਡ ਟਾਈਮ ਲਿਆਂਦੀ ਹੈ ਇਹ।
ਤੁਹਾਡੇ ਬਾਹਰ ਠੰਡ ਬਹੁਤ ਆ।
ਹਾਂ, ਬਾਹਰ ਠੰਡ ਬਹੁਤ, ਅੱਜ ਜ਼ਿਆਦਾ ਠੰਡ, ਕੱਲ੍ਹ ਸਹੀ ਸੀ ਮੌਸਮ।
ਮੇਰੇ ਪੈਰ ਏਦਾਂ ਲੱਗਦਾ ਪਿਆ ਮੈਨੂੰ ਜਦੋਂ ਮੇਰੇ ਪੈਰ ਗਿੱਲੇ ਹੁੰਦੇ।
ਆਹਾਂ, ਕਾਲ ਦਾ ਇੱਕ।
ਤੇ ਏਦਾਂ ਪਾਣੀ 'ਚ ਮੈਂ ਪੈਰ ਰੱਖੇ ਆ, ਸੱਚੀ ਏਦਾਂ ਲੱਗਦਾ ਪਿਆ ਮੈਨੂੰ।
ਹੂੰ।
ਗਾਈਸ, ਮੈਂ ਨਾ ਪੈ ਗਈ ਸੀਗੀ, ਮਲਾਈ ਵਾਲਾ ਟੀਵੀ ਵਗੈਰਾ ਦੇਖਿਆ ਤੇ ਮੈਂ ਪੈ ਗਈ ਸੀਗੀ, ਤੇ ਹੁਣ ਨਾ 5 ਵਜਣ ਵਾਲੇ 5 ਮਿੰਟ ਪਏ ਆ ਤੇ ਮੈਂ ਹੁਣ ਉੱਠੀ ਆ। ਗਾਈਸ, ਫਾਈਨਲੀ ਮੈਂ ਨਿੱਘੀ ਹੋਈ ਗਈ ਸੀ ਠੰਡੀ ਹੋਣ ਨੂੰ। ਹੁਣ ਫੇਰ ਮੈਂ ਠੰਡੀ ਹੋਣਾ, ਜਾ ਕੇ ਕੰਮ ਕਰਨਾ। ਮੰਮਾ ਪਾਪਾ ਗਏ ਆ ਕਿਸੇ ਨੂੰ ਮਿਲਣ ਤੇ ਮੋਨਾ ਇੱਧਰ ਆਪਣਾ ਸਿਰ ਵਾਹ ਰਹੀ ਆ ਤੇ ਇਹ ਸਿਰ ਵਾਹੂਗੀ। ਤੇ ਫਿਰ ਮੈਂ ਕਿਹਾ ਮੋਨਾ ਕਿੱਦਾਂ ਨਾ ਮੈਂ ਰਸ ਨਹੀਂ ਨਾ ਖਾਧੇ, ਮੈਂ ਕਿਹਾ ਵੀ ਅੱਜ ਮੈਨੂੰ ਰਸ ਦੇ ਦੀ, ਉਹਦੇ ਖਾਣ ਦਾ ਦਿਲ ਕਰਦਾ ਪਿਆ ਚਾਹ ਵਿੱਚ ਡੋਬ ਕੇ, ਤੇ ਮੈਂ ਰਸ ਖਾਊਂਗੀ। ਤੇ ਮੈਂ ਹੁਣੇ ਉੱਠੀ ਆ, ਮਤਲਬ ਸੁੱਤੀ ਵੀ ਸੀ ਕਿ ਮਤਲਬ ਨਹੀਂ ਵੀ ਸੁੱਤੀ ਸੀਗੀ, ਕਿਉਂਕਿ ਇਹ ਨਾ ਆਪਸ 'ਚ ਚਾਹ ਪੀਂਦੇ ਤਾਂ ਤੁਹਾਨੂੰ ਗੱਲਾਂ ਕਰੀ ਜਾਂਦੇ ਸੀਗੇ। ਤੇ ਹੁਣੇ ਮੈਨੂੰ ਸੁਪਨਾ ਆਉਣ ਲੱਗਾ, ਫਿਰ ਮੋਨਾ ਨੇ ਕੁਛ ਖੜਕਾਤਾ, ਫਿਰ ਮੇਰੀ ਅੱਖ ਖੁੱਲ ਗਈ, ਮੈਂ ਉੱਠ ਗਈ। ਮੈਂ ਕਿਹਾ ਫਿਰ ਕੰਮ ਵੀ ਕਰਨਾ, ਨਹੀਂ ਤੇ ਲੇਟ ਹੋਈ ਜਾਓ ਨਾ। ਫਿਰ ਮੋਨਾ ਨੇ ਵੀ ਅੰਦਰ ਕਰਨਾ ਹੁੰਦਾ ਨਾ, ਮੋਨਾ ਨੇ ਵੀ ਅੰਦਰ ਰੋਟੀ ਪਾਣੀ ਬਣਾਉਣਾ ਹੁੰਦਾ ਆਪਣਾ, ਤਾਂ ਫਿਰ ਮੈਨੂੰ ਛੇਤੀ ਕਰਨਾ ਪੈਂਦਾ ਆਪਣਾ ਕੰਮ। ਗਾਇਸ, ਮੋਨਾ ਨੇ ਮੈਨੂੰ ਰਸ ਦੇ ਦਿੱਤੇ, ਥੋੜੇ ਸੁੱਕੇ ਸੁੱਕੇ ਹੀ ਆ, ਚਲੋ ਕੋਈ ਨਹੀਂ। ਤੇ ਹੁਣ ਮੈਨੂੰ ਖਾਊਂਗੀ। ਤੇ ਕੈਮਰੇ 'ਚ ਪਤਾ ਨਹੀਂ ਚਿੱਟੇ ਚਿੱਟੇ ਕਾਹਤੋਂ ਦੀਦੇ ਪਏ, ਅਸਲ 'ਚ ਤਾਂ ਇਦਾਂ ਦੇ ਹੈ ਨਹੀਂ ਗੇ, ਹਨਾ ਮੋਨਾ? ਦੇਖੀ, ਅਸਲ 'ਚ ਰੰਗ ਹੋਰ ਆ ਨਾ।
ਹੂੰ। ਗਾਈਜ਼, ਮੰਮਾ ਤੇ ਪਾਪਾ ਬਾਹਰੋਂ ਆ ਗਏ ਤੇ ਮਨੀਸ਼ਾ ਤੇ ਜ਼ੁਲਮ ਕਰਦੇ ਪਏ ਅੜ ਕੇ।
ਖਬਰਦਾਰ ਅਗਰ ਤੁਮਨੇ ਜੋ ਮੁਝੇ ਹੱਥ ਲਗਾਇਆ ਠਾਕੁਰ। ਗਾਇਸ, ਠੰਡੇ ਹੱਥ ਲਾਉਂਦੇ ਪਏ। ਜਦੋਂ ਮੈਂ ਭਾਂਡੇ ਮਾਂਜ ਕੇ ਆਈ ਨਾ, ਏਦਾਂ ਬਰਫ਼ ਦੀ ਸਿੱਲੀ ਵਰਗੇ ਮੇਰੇ ਹੱਥ ਹੋਏ ਹੁੰਦੇ ਜਦੋਂ ਮੈਂ ਲਾਏ, ਫੇਰ ਤੁਸੀਂ ਭੱਜਣਾ ਹਾਂ ਮੇਰੇ ਤੋਂ ਡਰ ਡਰ ਕੇ।
ਹੂੰ। ਤੇ ਕਹਿੰਦਾ ਤੁਰਨ ਨੂੰ ਮਾੜਾ ਜਿਹਾ।
ਹੈਂ, ਹੀਟਰ ਲਾਉਂਦੇ, ਮੰਮਾ ਕਹਿੰਦੇ ਵੀ ਇੱਕਦਮ ਵੀ ਨਹੀਂ ਲੈਣਾ ਚਾਹੀਦਾ ਬਾਹਰੋਂ ਆ ਕੇ, ਹਨਾ, ਤਾਂ ਕਿ ਬੰਦਾ ਗਰਮ ਸਰਦ ਨਾ ਹੋ ਜਾਵੇ।
ਆਹੋ। ਹੂੰ।
ਜੇ ਮੈਂ ਆਪਣਾ ਇਮਤਿਹਾਨ ਦੀ ਘੜੀ ਦੇਣੀ ਆ ਮੈਂ ਆਪਣੀ ਅੰਦਰ ਜਾ ਕੇ, ਉਸ ਤੋਂ ਪਹਿਲਾਂ ਮੈਂ ਇੰਸਟਾ ਤੇ ਆਪਣੀ ਪੋਸਟ ਪਾਉਣੀ ਪਈ ਆ।
ਆ ਬਲਦ ਦਾ ਪਿਆ।
ਮੰਮਾ ਆ ਗਏ ਗਾਇਸ। ਮੰਮਾ, ਠੰਡ ਦੱਸੋ ਕਿੰਨੀ ਕਾ?
ਗਾਇਸ, ਦੇਖੋ ਮੈਂ ਕਿੰਨੀ ਮਹਾਨ ਹਸਤੀ, ਮੈਂ ਟੋਪੀ ਨਹੀਂ ਲਈ, ਮੈਂ ਕੋਟੀ ਨਹੀਂ ਪਾਈ, ਐਵੇਂ ਕਰੀ ਜਾਂਦੇ ਠੰਡ ਠੰਡ।
ਹਾਂ, ਇੰਨਾ ਗਾਇਸ, ਇੰਨਾ ਪੈਕ ਹੋ ਕੇ ਗਏ ਸੀ, ਇਹਨਾਂ ਨੇ ਆ ਕੇ ਕੱਪੜੇ ਥੋੜੇ ਜਿਹੇ ਲਾਏ ਆ।
ਕੰਬਲ ਲਵਾਇਆ ਮੈਂ ਜਾਣ ਲੱਗੀ ਇਹਨਾਂ ਤੋਂ, ਮੈਂ ਕਿਹਾ ਕੰਬਲ ਨਾ ਲੈ ਕੇ ਜਾਈਓ।
ਉਹ
ਗਾਇਸ, ਬਾਹਰ ਬਹੁਤ ਠੰਡ ਆ।
ਜਸਟ ਜੋਕਿੰਗ ਗਾਇਜ਼।
ਵੈਸੇ ਮੈਂ ਆਣ ਕੇ ਸ਼ਾਲ
ਬਾਤ ਕਰਤੇ।
ਸ਼ਾਲ ਤੇ ਕੋਟੀ ਲਾਈ, ਸੱਚੀ ਬਾਹਰ ਬਹੁਤ ਠੰਡ ਆ।
ਅਮਾ, ਮੈਂ ਪੋਸਟ ਪਾਉਣੀ ਵੀ।
ਗਾਇਸ, ਮੈਨੂੰ ਫੀਲ ਕਰਾਉਣੀ ਮੈਂ ਕਿੰਨੀ ਠੰਡੀ ਆ।
ਮੋਨੇ, ਤੈਨੂੰ ਫੀਲ ਕਰਾਇਆ ਸੀ ਨਾ ਮੈਂ ਸਕੂਲੋਂ ਆਈ ਸੀ?
ਆਹੋ ਕਰਾਇਆ ਸੀ, ਹਾਂ ਕਰਾਇਆ ਸੀ।
ਦੱਸੀ ਜਰਾ ਮੇਰਾ ਹਾਲ। ਉਦੋਂ ਮੈਂ ਤੁਹਾਨੂੰ ਇਦਾਂ ਫੀਲ ਕਰਾਇਆ ਨਾ ਤੇ ਇਦਾਂ ਤੁਰ ਕੇ ਅੱਗੋਂ ਉੱਠਣਾ ਸੀਗਾ ਐਵੇਂ। ਆਹ ਦੇਖ ਲਓ ਗਾਇਸ, ਜਿਹੜੇ ਬੰਦੇ ਕਹਿੰਦੇ ਸਾਨੂੰ ਠੰਡ ਨਹੀਂ ਲੱਗਦੀ, ਆਖਿਰ ਤੁਹਾਰਾ ਅਸਲੀ ਚਿਹਰਾ ਬਾਹਰ ਆ ਹੀ ਗਿਆ।
ਗਾਇਸ, ਠੰਡ ਤਾਂ ਲੱਗਦੀ ਆ, ਮੈਂ ਇਹ ਨਹੀਂ ਕਿਹਾ ਵੀ ਬਿਲਕੁਲ ਠੰਡ ਨਹੀਂ ਲੱਗਦੀ, ਮੈਂ ਕਿਹਾ ਬਾਹਰ ਬਹੁਤ ਜ਼ਿਆਦਾ ਠੰਡ ਆ।
ਤੁਸੀਂ ਕੀ ਦੇਖਦੇ ਵੇ? ਪਾਪਾ ਦੇ ਕਿੰਨੇ ਚਲਾ ਕੇ ਹੀਟਰ ਦੇ ਮੋਹਰੇ ਖੜ ਗਏ। ਅੰਮਾ, ਅੰਮਾ, ਕੋਲ ਹੋ ਜਾਓ ਵੀ ਜੇ ਸੇਕਣਾ ਤਾਂ ਹੈਗਾ। ਮਜ਼ਾ ਆ ਰਿਹਾ ਪਾਪਾ?
ਸਹੀ ਹੈ।
ਥੰਬਸ ਅਪ ਦਿਸਿਆ ਨਹੀਂ, ਬਸ ਥੰਬਸ ਅਪ ਹੀ ਦੱਸ ਗਿਆ ਹੁਣ। ਤੇ ਮੰਮਾ, ਮੇਰੀ ਪੋਸਟ ਵਧੀਆ ਪਾਈ ਮੈਂ?
ਨਾਈਸ, ਬਹੁਤ ਜ਼ਿਆਦਾ ਵਧੀਆ।
ਮੰਮਾ ਪਤਾ ਕੀ ਕਹਿੰਦੇ ਗਾਇਸ? ਆ ਕਿਹੜੀ ਚੜੇਲ ਆ, ਮੋਨਾ ਜਾਂ ਮਨੀਸ਼ਾ? ਮੋਨਾ, she told us ਚੁੜੇਲਾ ਚੁੜੇਲਾ।
It's okay, mom can see.
ਹਾਂ, ਮਰੀ ਜਾ ਇਹਨਾਂ ਦਾ।
Okay, ਡਸਨਟ ਮੈਟਰ ਹੈ ਨਾ?
ਹਾਂ।
ਕੁਝ ਮੈਟਰ ਨਹੀਂ ਕਰਦਾ ਹੈ ਨਾ?
ਯੈਸ।
ਯੈਸ, ਹੀਟਰ ਦੇਖੋ, ਟੋਪੀ ਲਾਓ ਨਾਲੇ।
ਹਮ
ਹਾਂ, ਬਹੁਤਾ ਸੇਕ। ਗੋਲ ਗਲਗੱਪੇ ਤਾਂ ਨਹੀਂ ਖਾ ਕੇ ਰਾਹ ਵਿੱਚ?
ਲੈ, ਗੋਲ ਗੱਪੇ ਖਾਣ ਗਏ ਸੀ ਪੁੱਤ ਅਸੀਂ।
ਹੂੰ।
ਪੂਰੀ ਦੁਨੀਆ ਗੋਲਗੱਪੇ ਖਾ ਸਕਦੀ ਪਰ ਮੰਮਾ ਰਿਸਕ ਨਹੀਂ, she can't take any risk,
ਹਾਂ, ਇਹ ਜਦੋਂ ਦੇਖਣਾ ਗਾਇਸ ਤੋਂ ਠੰਡ ਚੜੀ ਹੈ ਨਾ, ਅਸੀਂ ਇੱਕ ਵਾਰੀ ਵੀ ਨਹੀਂ ਖਾਦੇ ਗੋਲਗੱਪੇ, ਹੈ ਨਾ ਮਨਾ?
which is a good thing.
Good thing ਹੈਗੀ ਆ।
ਏਦਾਂ ਕਰੋ, ਕਿਚਨ ਚੋਂ ਕੰਮ ਨਿਬੇੜੋ, ਤੁਹਾਨੂੰ ਸੇਮੀਆਂ ਬਣਾ ਕੇ ਦਊਂਗੀ, ਕਿਉਂਕਿ ਗਾਇਸ ਉਹ ਠੰਡ 'ਚ ਉਹ ਵਧੀਆ ਹੁੰਦੀਆਂ, ਗਰਮ ਹੁੰਦੀਆਂ, ਇਸ ਕਰਕੇ।
ਪਰ ਗਰਮ ਨਹੀਂ ਹੈ ਨਾ? ਠੀਕ ਆ, ਆਈ ਮੈਂ ਭਾਂਡੇ ਮਾਂਜ ਕੇ। ਗਾਇਸ, ਸ਼ਾਮ ਹੋ ਗਈ ਹੈ ਤੇ ਮੋਨਾ ਜੋਤ ਕਰਨ ਲੱਗੀ ਹੈ ਇੱਧਰ। ਤੇ ਮੈਂ ਕਹਿਣ ਲੱਗੀ ਸੀ ਮੋਨਾ ਚੁੰਨੀ ਲੈਂਦੀ, ਕਿਉਂਕਿ ਹੁਣ ਤਾਂ ਟੋਪੀ ਹੁੰਦੀ ਹੈ ਨਾ ਸਿਰ ਤੇ।
Yes.
ਤੇ ਹਨਾ ਗਾਇਸ, ਇੱਧਰ ਪਾਪਾ ਨੇ ਕੱਪੜੇ ਵੀ ਲਾਤੇ ਆ। ਇਹ ਆ ਕਦੋਂ ਲਾਏ ਮੋਨਾ?
ਮੈਂ ਤਾਂ ਹੁਣ ਦੇਖੀ ਖੁਦ।
ਮੈਂ ਤਾਂ ਆਪ ਜਦੋਂ ਦਰਵਾਜ਼ਾ ਖੋਲ੍ਹਿਆ ਉਦੋਂ ਦੇਖੇ ਸੀ। ਹਲੋ, ਪਾਪਾ ਨੇ ਕੱਪੜੇ ਹੀ ਲਾਤੇ, ਕਿਉਂਕਿ ਇੱਥੋਂ ਦੀ ਵੀ ਹਵਾ ਆਉਂਦੀ ਸੀ ਕਾਫੀ ਮਾਤਰਾ ਵਿੱਚ। ਉੱਤੇ ਤਾਂ ਲੱਗਾ ਹੀ, ਇੱਥੇ ਵੀ ਲੱਗਾ, ਉੱਥੇ ਵੀ ਲੱਗਾ। ਫੁੱਲ ਪੈਕ। ਗਰਮੀ ਨੂੰ ਕਹਿਣਾ ਖੋਲ ਦੋ, ਖੋਲ ਦੋ, ਖੋਲ ਦੋ। ਸਿਆਲ ਨੂੰ ਕਹਿਣਾ ਸਾਰੇ ਬੰਨੇ ਬੰਦ ਕਰ ਦੋ। ਮੰਮਾ ਅੰਦਰ ਆਪਣਾ ਉਹ ਦੇਖਦੇ ਪਏ ਆ। ਓਏ, ਡਰ ਜਾਣਾ ਸੀ ਮੈਂ ਗਾਇਸ। ਮੰਮਾ vlog ਦੇਖਦੇ ਪਏ ਆ ਆਪਣਾ ਹੀ, ਉਹ ਵਾਲਾ vlog.
ਸਹੀ ਹੈ ਪਾਪਾ।
ਗਾਇਸ, ਮੋਨਾ ਜੋਤ ਕਰ ਲਈ ਆ ਤੇ ਮੋਨਾ ਆਪਣੇ ਹੱਥ ਦਿਖਾ।
ਕੀ ਹੈ?
ਉਹ ਜੋਤ ਵਿੱਚ ਜਦੋਂ ਆਪਾਂ ਕੱਢਦੇ ਉੱਥੋਂ ਹੀ ਲੱਗਾ ਨਾ ਬੱਤੀ ਕੱਢਦੇ। ਤੇ ਪਾਪਾ ਇੱਧਰ ਕਿਸ ਵਾਰਦਾਤ को अंजाम
ਯਾ
ਅੰਜਾਮ।
अंजाम दे रहे हैं, आप चाय पी रहे हैं।
ਗਾਇਜ਼, ਜਿੱਦਾਂ ਕਿ ਮੰਮਾ ਨੇ ਬਹੁਤ ਕੌਨਫੀਡੈਂਸ ਚ ਤੁਹਾਨੂੰ ਕਿਹਾ ਸੀ ਤੂੰ ਕਿਚਨ 'ਚ ਜਾ ਤੇ ਉਹ ਦੇਖ ਤੇ ਮੈਂ ਸੇਵੀਆਂ ਬਣਾਉਂਦੀ ਆ।
ਨਾ ਨਾ ਨਾ।
ਚਾय ਚਾय ਗਰਮ, ਚਾय ਗਰਮ।
ਚਾय ਬੋਲੋ ਚਾय।
ਕੱਲ ਨਾ ਮੈਂ ਮੰਮਾ ਨੂੰ ਕਹਿ ਦਿੱਤਾ, ਮੈਂ ਮੰਮਾ ਦਾ ਕੌਨਫੀਡੈਂਸ ਚਕਨਾ ਚੂਰ ਕਰ ਦਿੱਤਾ। ਮੈਂ ਕਿਹਾ ਮੰਮਾ ਕਿ ਨਾ ਤੁਸੀਂ ਸੇਮੀ ਅੱਜ ਨਾ ਬਣਾਓ, ਕਿਉਂਕਿ ਇਹ ਮੈਡਮ ਹੀ 6:30 ਵਜੇ ਕਿਚਨ ਚੋਂ ਬਾਹਰ ਨਿਕਲੇ ਤੇ ਮੈਂ ਵੀ ਰੋਟੀ ਬਣਾਉਣੀ ਸੀਗੀ।
Shut up, shut up.
ਮਾਈ ਲਾਰਡ, ਮੈਂ ਵੀ ਰੋਟੀ ਬਣਾਉਣੀ ਸੀਗੀ। ਮੈਂ ਕਿਹੜੇ ਟਾਈਮ ਰੋਟੀ ਬਣਾਉਂਦੀ? ਤੇ ਹੁਣ
ਰੋਟੀ ਬਹੁਤ ਨਾਲ ਲਾਉਣੇ ਆ ਨਾ ਤੰਦੂਰ ਜਿਹੜਾ ਤੈਨੂੰ ਤੰਦੂਰ ਗਰਮ ਕਰਨਾ ਪੈਣਾ।
ਮੈਂ ਮੰਮਾ ਨੇ ਕਿਹਾ, ਮੈਂ ਕਿਹਾ ਮੈਂ ਤੁਸੀਂ ਕੱਲ ਸੇਮੀ ਬਣਾ ਲਈ, ਤੇ ਨਾ ਮੰਮਾ ਕਹਿੰਦੇ ਕਿ ਤੂੰ ਨਾ ਡੇਟ ਦੇਖ ਲੈ ਇਹਦੀ, ਕਿ ਇਹਦੀ ਡੇਟ ਨਾ ਲੰਘੀ ਹੋਵੇ, because it's dangerous.
ਹਾਂ, ਦੁੱਧ ਦੀ, ਦੁੱਧ ਦੀ।
ਦੁੱਧ ਦੀ। ਮੰਮਾ, ਕੱਲ ਨੂੰ ਐਕਸਪਾਇਰ ਹੋ ਜਾਣਾ ਦੁੱਧ।
ਇੱਕ ਤਾਂ ਡੇਟ ਪਤਾ ਨਹੀਂ ਕਿਉਂ ਨਹੀਂ ਦੇਖ ਕੇ ਲਿਆਉਂਦੇ
ਅੰਮਾ, ਮੈਂ ਦੇਖ ਕੇ ਲਿਆਂਦੀ ਸੀ, ਅੰਕਲ ਕਹਿੰਦੇ ਸੀ ਇੱਕ ਦਿਨ ਦੀ ਆ, ਸੋ ਵਾਟ ਖਾਣਾ I do.
ਚਲ ਕੋਈ ਨਾ, ਕੱਲ ਸਾਰੀਆਂ ਸੇਮੀਆਂ ਖਾ ਲਾਂਗੇ।
ਹੈ।
ਏਦਾਂ ਕਿੱਦਾਂ ਖਾ ਲੈਣੀ?
ਕੱਲ ਖਾਣੀਆਂ ਪੈਣੀਆਂ, ਕੱਲ ਸੇਮੀਆਂ ਬਣਾ ਕੇ ਸਾਰੀਆਂ।
ਥੋੜ੍ਹੀਆਂ ਬਣਾਉਣੀ ਆਪਾਂ ਵੈਸੇ ਵੀ।
ਥੋੜੀਆਂ ਬਣਾਉਣੀਆਂ, ਥੋੜੀਆਂ ਬਣਾਉਣੀਆਂ, ਥੋੜੀਆਂ ਬਣਾਉਣੀਆਂ।
ਤੇ ਦੁੱਧ ਵੈਸੇ ਮੈਂ ਦੇਖ ਕੇ ਤੇ ਲਿਆਂਦਾ ਸੀ, ਪਤਾ ਨਹੀਂ, ਚਲੋ ਕੋਈ ਨਹੀਂ। ਅੰਕਲ ਕਹਿੰਦੇ ਸੀ ਆਹੀ ਮਤਲਬ ਡੇਟ ਵਾਲਾ, ਕੋਈ ਹੋਰ ਹੈ ਹੀ ਨਹੀਂ ਸੀਗਾ।
ਓਕੇ,
ਪੀ ਵੀ ਲਈ? ਠੰਡੀ ਹੋਣੀ ਨਾ ਪਾਪਾ?
ਨਹੀਂ, ਠੀਕ ਸੀ।
ਅੱਗੇ ਹੋ।
ਠੀਕ ਸੀ।
ਇੱਕ ਸ਼ਿਫਟ ਹੋਰ ਲੱਗਣੀ ਹੈ ਜੀ।
ਰੋਟੀ ਖਾਣੀ ਕਿ ਚਾਹ? ਚਾਹ ਦੇ ਆਸਰੇ ਬਹੁਤ ਆ ਤੁਸੀਂ।
ਨਹੀਂ
ਪਾਪਾ ਰੋਟੀ ਤੋਂ ਬਗੈਰ ਰਹਿ ਸਕਦੇ, ਬਟ ਚਾਹ ਤੋਂ ਬਗੈਰ ਨਹੀਂ ਰਹਿ ਸਕਦੇ।
ਚਾਹ ਤੋਂ ਪਾਪਾ ਸੱਚੇ ਲਵਰ ਆ ਚਾਹ ਦੇ, ਹਨਾ?
ਸਹੀ ਗੱਲ ਆ।
ਸੱਚੇ ਆ ਪਾਪਾ ਚਾਹ ਦੇ ਪ੍ਰਤੀ। ਚਾਹ ਦੇ ਪ੍ਰਤੀ ਪਾਪਾ ਨੂੰ ਕੋਈ ਨਹੀਂ ਰੋਕ ਸਕਦਾ।
ਨਹੀਂ ਰੋਕ ਸਕਦੇ।
ਆਪਾਂ ਵੀ ਨਹੀਂ, ਉਹ ਤਾਂ ਆਬਵੀਅਸਲੀ ਗੱਲ ਆ।
ਪਾਪਾ ਦਾ ਵੀ ਖੁਦ ਦਾ ਦਿਲ ਨਹੀਂ ਰੋਕ ਸਕਦਾ ਪਾਪਾ ਨੂੰ।
ਹਾਂ ਗਾਇਸ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਮਨਜੋਤ ਕਰਕੇ ਤੇ ਮੋਨਾ ਦੇ ਹੱਥ ਤੇ ਕਾਲਾ ਕਾਲਾ ਕੁਛ ਲੱਗ ਗਿਆ ਸੀਗਾ ਤੇ ਇਹਨੇ ਮੇਰੇ ਮੂੰਹ ਤੇ ਲਾਤਾ।
ਹੈਗਾ ਰੱਖਾ।
ਕੋਈ ਨਹੀਂ ਬੇਟਾ।
ਆਪਣੇ ਬਲੌਗ ਦੇ ਮੂਹਰੇ ਮਸ਼ਹੂਰੀ ਆ ਗਈ
ਮੈਂ ਨਾ ਗਾਈਜ਼ ਇਹਦੀ ਗੱਲ ਇਦਾਂ ਪੱਟੀ ਤੇ ਹਨਾ ਉਹ ਇਹਦੇ ਲੱਗ ਗਿਆ। ਹੁਣ ਮੈਂ ਕੀ ਕਰ ਸਕਦੀ? ਮੈਨੂੰ ਲੱਗਾ ਮੈਂ ਚੰਗੀ ਤਰ੍ਹਾਂ ਹੱਥ ਧੋਤੇ, ਬਟ ਮੈਨੂੰ ਅਗੇਨ ਧੋਣੇ ਪੈਣੇ।
ਮੋਨਾ।
ਗਾਇਸ, ਜਾਗੋ ਵਾਲਾ vlog ਆਪ ਹੀ ਲੱਗ ਗਿਆ ਸਾਡਾ, ਮੇਰਾ ਪਾਗਲਪਨ ਲੱਗ ਗਿਆ। ਹਾਂ, ਜਾਗੋ ਵਾਲਾ ਕਹੀ ਨਹੀਂ,
ਓਹੋ, ਜਦ ਨੱਚ ਟੱਪਦੇ।
ਲੋਹੜੀ ਵਾਲਾ।
ਲੋਹੜੀ ਵਾਲਾ।
ਹਾਂ, ਲੋਹੜੀ ਵਾਲਾ।
ਤੇ ਤੂੰ ਮੇਰੇ ਲਾਇਆ ਨਾ, ਕੋਈ ਨਹੀਂ। ਤੂੰ ਐਕਟਿੰਗ ਘੱਟ ਕਰ। ਓਏ, ਮੈਨੂੰ ਲੱਗਾ ਮੈਂ ਧੋ ਲਏ ਹੱਥ।
ਇਹ ਸੱਚੀ ਸੀਰੀਅਸਲੀ ਮੈਂ ਹੱਥ ਧੋ ਕੇ ਆਈ ਸੀਗੀ।
ਨਹੀਂ, ਹੱਥ ਤੂੰ ਬਿਨਾਂ ਦੇਖੇ ਧੋਤੇ ਸੀਗੇ ਹੈਂ? ਹੁਣ ਜੇ ਮੇਰੇ ਮੂੰਹ ਤੇ ਸਾਫ਼ ਨਾ ਨਾ ਹੋਇਆ।
ਮੈਂ ਸਾਫ਼ ਕਰਾਂ।
ਇਦਾਂ ਨਹੀਂ ਕਰਨਾ, ਘਸਾ ਕੇ ਫਿਰ ਹੋਰ ਸਾਰੀ ਗੱਲ ਕਾਲੀ ਹੋ ਜਾਣੀ ਹੈ। ਮੈਂ ਆਪੇ ਕਰ ਲੂੰਗੀ। ਗਾਇਸ, ਇਹਨਾਂ ਨੇ ਤਾਂ ਬਣਾਈ ਹੈ ਮੈਗੀ ਤੇ ਮੋਨਾ ਮੇਰੇ ਲਈ ਸ਼ਾਹੀ ਥਾਲ ਚ ਥਾਈ ਸ਼ਾਹੀ ਖਾਣਾ ਇਦਾਂ ਦਾ ਕੁਛ ਨਹੀਂ ਗਾ। ਰੋਟੀ ਲੈ ਕੇ ਆਈ ਮੋਨਾ ਮੇਰੇ ਲਈ
ਸਪੈਸ਼ਲ ਪਰਾਂਠੇ ਬਣਾ ਕੇ ਲੈ ਕੇ ਆਈ ਤੇਰੇ ਲਈ।
ਸਪੈਸ਼ਲ ਪਰਾਂਠੇ।
ਆਹੋ, ਸਪੈਸ਼ਲ ਪਰਾਂਠੇ।
ਚੱਲ ਦਿਖਾ।
ਦੂਈ ਪਰਾਂਠਾ ਐਂਡ ਥੋੜੀ ਥੋੜੀ ਨਹੀਂ, ਮਤਲਬ ਸਬਜੀ ਜਿੰਨੀ ਕਿਹਨੇ ਖਾਣੀ।
ਥੋੜੀ ਸਬਜੀ।
ਵੈਸੇ ਤੇ ਇਹਨੇ ਕੱਲ ਛੱਡਤੀ ਸੀ ਕਿ ਸ਼ਾਇਦ ਇਹ ਚੋਂ ਵੀ ਛੱਡ ਦੇਵੇ।
ਯੈਸ, ਤੇ ਹੁਣ ਮੈਂ ਰੋਟੀ ਖਾਊਂਗੀ।
ਯੈਸ।
ਸ਼ੋ ਮੀ। ਗਾਇਸ, ਅਸੀਂ vlog ਦੇਖਦੇ ਪਏ ਸੀ ਤੇ ਸਾਡਾ ਨਾ ਵਾਈਫਾਈ ਸਹੀ ਨਹੀਂ ਚੱਲਦਾ ਪਿਆ, ਮਤਲਬ ਵਿੱਚ ਵਿੱਚ ਰੁਕੀ ਜਾਂਦਾ। ਹਜੇ ਵੀ ਦੇਖੋ ਗੋਲ ਗੋਲ ਐਰਰ ਜਿਹਾ ਘੁੰਮਦਾ ਪਿਆ। ਤੇ ਪਾਪਾ ਨੇ ਹੁਣ ਵਾਈਫਾਈ ਬੰਦ ਕੀਤਾ ਤੇ ਸ਼ਾਇਦ ਅਮਾ ਹੁਣ ਸਹੀ ਚੱਲ ਪਵੇ ਨਾ।
ਹੂੰ।
ਤੇ
ਕਿਉਂਕਿ ਅੱਗੇ ਇੱਕ ਦੋ ਵਾਰੀ ਇਦਾਂ ਹੋਇਆ ਵੀ ਜਿੱਦਾਂ ਬੰਦ ਕਰਕੇ ਨਾ ਤੇ ਡੈਡੀ ਚਲਾਉਂਦੇ, ਫਿਰ ਸਹੀ ਚੱਲਣ ਲੱਗ ਪੈਂਦਾ।
ਹਾਂ ਹਾਂ, ਪਾਪਾ ਕਹਿੰਦੇ 5 ਮਿੰਟ ਬੰਦ ਕਰ ਲੈ, ਫਿਰ ਚਲਾ ਦੇ। ਪਾਪਾ ਹੁਣ ਚਲਾ ਵੀ ਦਿੱਤਾ। ਤਾਂ ਅਸੀਂ vlog ਦੇਖਦੇ ਪਏ ਸੀ ਤੇ ਵਿੱਚੇ ਵਿਗਨ ਪੈ ਗਈ ਜਿਹੜਾ ਮੋਨਾ।
ਵੇਵ ਜੋ।
ਤੇ ਮੋਨਾ, ਪਰੌਂਠੇ ਖਾ ਕੇ ਮਜ਼ਾ ਆ ਗਿਆ, ਰੋਟੀ ਖਾ ਕੇ ਮੈਨੂੰ।
ਸ਼ੁਕਰੀਆ।
ਮੈਗੀ ਕਿੱਦਾਂ ਦੀ ਸੀ ਉਹ ਤਾਂ ਤੂੰ ਹੀ ਰਿਵਿਊ ਦੇ।
ਠੀਕ ਸੀ।
ਔਰ ਰੋਜ਼ ਰੋਜ਼ ਖਾਉਂਗੇ ਤਾਂ ਠੀਕ ਹੀ ਲੱਗਣੀ। ਮਤਲਬ ਮੇਰਾ ਵੀ ਇੱਦਾਂ ਮਨ ਭਰਿਆ ਸੀ, ਦੇਖੀ ਤੁਹਾਡਾ ਮਨ ਭਰ ਜਾਣਾ। ਗਾਇਸ, ਦੇਖਿਆ ਮੈਂ ਕਿੰਨੀ ਹੈਲਥ ਕੌਨਸ਼ੀਅਸ ਆ? ਮੈਂ ਮੈਦਾ ਨਹੀਂ ਖਾਂਦਾ, ਮੈਂ ਪਰੌਂਠੇ ਖਾਦੇ।
ਆਹੋ।
ਗੱਲ ਤਾਂ ਉੱਥੇ ਹੈਗੀ, ਜਾਂ ਮੈਦਾ ਖਾ ਲਓ ਜਾਂ ਪਰੌਂਠੇ ਖਾ ਲਓ ਨਾ ਵੀ। ਉਹ ਤੇ ਉਹ ਚ ਆਇਲ ਹੁੰਦਾ ਤੇ ਉਹ ਚ
ਉਹੀ ਉਹਦਾ ਆਇਲ ਹੁੰਦਾ। ਉਹ ਚ ਆਇਲ ਹੁੰਦਾ।
ਆਹ ਦੁਬਾਰਾ ਪਲੇ ਕਰ ਕਦੇ।
ਉਹ ਹੋ ਗਿਆ, ਕਨੈਕਟ ਹੋ ਗਿਆ ਦੁਬਾਰਾ।
ਹਾਂ।
ਕਰਦੇ ਪਲੇ। ਤੇ ਹਨਾ ਮੈਂ ਸੀਰਨੀ, ਹਾਂ, ਤੇ ਮੈਂ ਸੀਰਨੀ ਖਾਣੀ ਪਈ ਆ।
ਮੇਰੀ।
ਮਤਲਬ ਉਦੋਂ ਖਾਧੀ ਨਹੀਂ ਸੀ ਜਦੋਂ ਮੈਂ ਸਕੂਲ ਆਈ ਸੀ, ਉਦੋਂ ਮੈਂ ਪੈ ਗਈ ਸੀਗੀ। ਤੇ ਹਨਾ ਜਿਹੜੀ ਸੀਰਨੀ ਲਿਆਂਦੀ ਸੀਗੀ ਐਤਕੀ ਅਸੀਂ, ਇਹ 'ਚ ਚਿੱਟੇ ਚਿੱਟੇ ਗੋਗਲੇ ਵੀ ਪਵਾਏ, ਗੋਗਲੇ ਨਹੀਂ, ਸ਼ੱਕਰ ਪਾਰੇ। ਅੰਮਾ, ਵਧੀਆ ਖਾਦੇ? ਟੈਸਟੀ।
ਟੇਸਟੀ ਆ ਗਾਇਸ, ਟੇਸਟੀ।
ਮੈਂ ਤਾਂ ਇਹ ਖਾਦਾ ਨਹੀਂ, ਮੈਂ ਖਾ ਕੇ ਦੇਖਦੀ ਕਿੱਦਾਂ ਦਾ। ਗਾਇਸ, ਹੁਣ ਹੋ ਚੁੱਕੀ ਹੈ ਰਾਤ ਤੇ ਮੰਮਾ ਉੱਤੇ ਚਲੇ ਗਿਆ, ਪਾਪਾ ਤੋਂ ਪਹਿਲੇ ਉੱਤੇ ਚਲ ਜਾਂਦੇ ਜਿੱਦਾਂ ਕਿ ਤੁਹਾਨੂੰ ਪਤਾ ਆ। ਤੇ ਮੋਨਾ ਆਪਣਾ ਦੀਆ ਔਰ ਪਤੀ ਦੇਖਦੀ ਪਈ ਆ। ਬੇਟਾ, ਬੇਟਾ, ਹੁਣ ਦੇਖ ਲਾ, ਤੇਰੀ ਕਿਸਮਤ ਚੰਗੀ ਆ, ਵਾਈਫਾਈ ਸਹੀ ਚੱਲਣ ਲੱਗ ਪਿਆ ਨਾ।
ਹੂੰ।
ਗਾਇਸ, ਜਦੋਂ ਤੱਕ ਕਿ ਤੁਹਾਨੂੰ ਦਿਖਾਇਆ ਸੀ, ਬੰਦ ਕੀਤਾ ਸੀ ਪਾਪਾ ਨੇ, ਉਸ ਤੋਂ ਬਾਅਦ ਸਹੀ ਚੱਲਣ ਲੱਗ ਪਿਆ ਸੀ ਤੇ ਹੁਣ ਸਹੀ ਚੱਲਦਾ ਪਿਆ। ਮਤਲਬ ਜਦੋਂ ਅਟਕ ਜਾਂਦਾ ਹੁੰਦਾ ਸੀ, ਦਸ ਕਰ ਲੈਂਦੇ, ਫਿਰ ਸਹੀ ਹੋ ਜਾਂਦਾ ਹੁੰਦਾ। ਤੇ ਸੀਨੀ ਆਦੀ ਸੀਨੀ ਵੀ ਸਵਾਦ ਸੀਗੀ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਵੇਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।